ਮਨਜੀਤ ਸਿੰਘ ਬਸਰਕੇ ਹਾਂਜੀ ਮੀਤ ਪ੍ਰਧਾਨ ਪੰਜਾਬ ਪੀਐਸਸੀਬੀ EMPLOYEES FEDERATION ਇਟਾ ਅੱਜ ਜਸੀਮ ਜੈਂਟ ਫੋਰਮ ਤੋਂ ਪਲੱਸ ਬੀਲੀ ਮਨਾਜ ਮੇਕਤਾ ਮੈਂਚੂਲੋਂ ਸੰਜੇ ਤੌਰ ਤੇ ਬੀਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਅਰਜੀ ਫੂਮ ਮਜਾਦਾ ਕਰ ਰਹੇ ਆ ਸਾਰੇ ਪੰਜਾਬ ਸਾਰੇ ਸਰਕ ਸਰਕਲਾਂ ਵਿੱਚ ਸਾਡੇ 40 ਉਤਰ 40 ਮੰਗਾ ਅਸੀਂ ਅਧਾਰਤ ਅਸੀਂ ਮੰਗ ਪੱਤਰ ਦਿੱਤਾ ਉਹਦੇ ਆਪਣਾ ਬੀਲੀ ਬੋਰਡ ਦੀ ਪਾਵਰ ਕਮੇਟੀ ਮੈਨੇਜਮੈਂਟ ਨੂੰ ਉਹਦੇ ਉੱਤੇ ਕੋਈ ਕੰਨਾ ਜਾਣ ਜੁਨੀ ਸੁਣ ਕੇ ਜਿਸ ਕਰਕੇ ਸਾਨੂੰ ਸੰਘਰਸ਼ ਦਾ ਰਸਤਾ ਫੜਨਾ ਪਿਆ ਇਹ ਤੁਸੀਂ ਨਿਰਮਾਨ ਪੱਤਰ ਦਿੱਤਾ ਸੀ ਵੀ ਅਸੀਂ ਤੁਹਾਡੇ ਨਾਲ ਡਾਇਲੌਗ ਕਰਕੇ ਸਾਡੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ ਕਿਉਂਕਿ 40 ਮੰਗਾ ਵਿੱਚ ਇਕੱਲੇ ਇਕੱਲੇ ਕੈਟਾਗਰੀ ਵਾਈ ਜੀ ਕਮ ਡਿਮਾਂਡ ਮਾਡਲਸ ਨੇ 295 ਬੜਾ 19 ਉਹ ਸਾਥੀ ਜਿਆਦਾ ਡਿਸਟਰਬ ਨਹੀਂ ਕਿਉਂਕਿ ਉਹਨਾਂ ਦੀ 5-5 ਸਾਲ ਹੋ ਗਿਆ ਪਰਮਿਸ਼ਨ ਫੀਲ ਚੱਲਣ ਡਿਆ ਹੋਆ ਜਦ ਕਿ ਰਹਿਗਾ ਵੀ 3 ਮਹੀਨੇ 3 ਸਾਲ ਤੱਕ ਪਰਵਿਸ਼ਨੀ ਰੱਖ ਕੇ ਉਹਨੂੰ ਰੈਗੂਲਰ ਕਰ ਦਿੱਤਾ ਹੋਵੇ ਉਹ 295 ਬਟਾ 19 ਵਾਲਿਆਂ ਨੂੰ ਅਜੇ ਤੱਕ ਕੋਈ ਵੀ ਲਾਲੀਪੂਪ ਦੇ ਕੇ ਫਿਰ ਸ਼ਾਮ ਵੜਤੇ ਜਾਂਦਾ ਵਾ ਤੇ ਉਹਦੇ ਵੱਤ ਜਿਆਦਾ ਸਗ ਸਦਾ ਪੁਆਇੰਟ ਹੈ ਉਸ ਜਦ ਇਹ ਜਰੂਰੀ ਪਹਿਲਾ ਕੰਮ ਕੀਤਾ ਜਾਵੇ ਪਰ ਹੋਰ ਵੀ ਸਮੱਸਿਆਵਾਂ ਬਹੁਤ ਨੇ ਜਿਤਨਾ ਡੀਏ ਦੀ ਕਿਸ਼ਤਾਂ ਨਹੀਂ ਨਾ ਦੇਣੀਆਂ ਪਾਵਰ ਕਮ ਜਿਹੜਾ ਪੰਜਾਬ ਸਰਕਾਰ ਉਹਨਾਂ ਨੂੰ ਡੇਅਰ ਦੇਣਾ ਸਾਡੇ ਰਿਕਸਕੇਲਾਂ ਦਾ ਉਹ ਜਿਹੜੇ ਆਪਣੇ ਹੋਰ ਜਿਹੜੀਆਂ ਸਕੇਲਾਂ ਚ ਤਰੁੱਟੀਆਂ ਨੇ ਉਹਦੀ ਡਬਲਯੂਐਸਓ ਬਣਾਉਣੀ ਮਤਲਬ ਬਹੁਤ ਸਮੱਸਿਆਵਾਂ ਨੇ ਜਿਹੜੇ ਮੁਲਾਜ਼ਮਾਂ ਨੇ ਜਿਹੜੀਆਂ ਜੇ ਜਾ ਕੇ ਬਹਿ ਕੇ ਆਪਾਂ ਕਰੀਆਂ ਹੱਲ ਉਹ ਬਿਲੀ ਬੋਰਡ ਦੀ ਮੈਨੇਜਮੈਂਟ ਨੇ ਕੋਈ ਉਤੋਂ ਕਾਨੀ ਕੰਤ ਤੇ ਜਾਣ ਜੁਨੀ ਸਰਕੀ ਜਿਸ ਕਰਕੇ ਅਸੀਂ ਅੱਜ ਅਸੀਂ ਅਰਤੀਪੁਰ ਮੁੰਜਾਰਾ ਸਰਪੰਚ ਸਰਕਲ ਅੰਮ੍ਰਿਤਸਰ ਵਿੱਚ ਕਰ ਰਹੇ ਹਾਂ ਇਹ ਮੁਲਾਜ਼ਮੇ ਇਕਤਾ ਮੰਚ ਦੇ ਸਾਂਝੇ ਪ੍ਰੋਗਰਾਮ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਤਰ ਦੇ ਧਰਨੇ ਦੇਣ ਦਾ ਉਹਨਾਂ ਨੇ ਸਾਨੂੰ ਐਲਾਨ ਕੀਤਾ ਸੀ ਜਿਸ ਦੀ ਕੜੀ ਵਿੱਚੋਂ ਕੱਜ ਅਸੀਂ ਸਰਪੰਚ ਸਰਕਲ ਅੰਮ੍ਰਿਤਸਰ ਵਿਖੇ ਜਿਹੜਾ ਧਰਨਾ ਦਿੱਤਾ ਸਾਡੀਆਂ ਮੁੱਖ ਮੰਗਾਂ ਜਿਵੇਂ ਸਾਡੇ ਸੀਆਰ 295 ਬੀ 19 ਵਾਲੇ ਸਾਥੀ ਹੈ ਉਹਨਾਂ ਨੂੰ 4-4 5-5 ਸਾਲ ਹੋ ਗਏ ਪਰਵੇਸ਼ਨ ਪੀਰੀਡ ਤੇ ਵਿਚਾਰੇ ਮਨਰੇਕਾ ਨਾਮ ਹੀ ਘਾਟ ਤਨਖਾਹ ਲਿਕੇ ਉਹ ਕੰਮ ਕਰ ਰਹੇ 260 ਰੁਪਏ ਦੀ ਦਿਹਾੜੀ ਹੁੰਦੀ ਵੱਢ ਰਹੀ ਹੈ ਮੰਗੀਆਂ ਗਈਆਂ ਤੇ ਤੁਹਾਡੇ ਬਰ ਕੋ ਮੰਗਾ ਨਾਮ ਨਹੀਂ ਗਈਆਂ ਤੇ ਸਾਡੀ ਜੋ ਵੀ ਸਟੇਟ ਦੀ ਲੀਡਰਸ਼ਿਪ ਹੈ ਜਿਹੜਾ ਜਾਇੰਟ ਫੋਰਮ ਜਾਂ ਜਿਹੜੇ ਇਕਤਾ ਮੰਚੇ ਜਿਹੜੀ ਸਾਡਾ ਸਾਂਝਾ ਪ੍ਰੋਗਰਾਮ ਜਿਹੜਾ ਬਣਿਆ ਉਹਦੇ 6 ਤਰੀਕ ਨੂੰ ਧਰਨੇ ਦਾ ਪ੍ਰੋਗਰਾਮ ਦਿੱਤਾ ਹੈ 13 ਤਰੀਕ ਨੂੰ ਸਮਰੂਰ ਦਾ ਮਾਰਚ ਦਾ ਪ੍ਰੋਗਰਾਮ ਦਿੱਤਾ ਉਹ ਤੋਂ ਬਾਅਦ ਹੋਰ ਵੀ ਜੇ ਕੋਈ ਮਸਲਾ ਖਲ 10 ਵੀ ਨਹੀਂ ਹੁੰਦਾ ਤੇ ਜੋ ਹੋਰ ਵੀ ਕੋਈ ਤਿੱਖਾ ਪ੍ਰੋਗਰਾਮ ਦੇਣਗੇ ਇਹਨਾਂ ਬੰਨਾਂ ਨੂੰ ਲਾਗੂ ਕਰਾਂਗੇ ਤੇ ਇਹਨਾਂ ਸਾਥੀਆਂ ਦਾ ਜਾਂ ਸਾਡੇ ਸਾਡੇ 40 ਮੰਗਾ ਦਾ ਮੰਗ ਚਾਰਟ ਜਨਤral ਹੱਲ ਨਹੀਂ ਹੁੰਦਾ ਹੁਣ ਜਿਹੜੀ ਚੈਨਲ ਦੇ ਬੀਟੇ